ਲਓ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਤੇ ਅੱਜ ਆਪਣੀ ਜੀ ਡੀਸੀ ਆਫਿਸ ਸੈਕਟਰ 17 ਦੀ ਕੋਲ ਸੀ, ਜਿਵੇਂ ਪ੍ਰੋਟੈਸਟ ਸੀਗਾ ਆਪਣਾ। ਅਮਨਦੀਪ ਜੀ ਸਾਡੇ ਪ੍ਰਧਾਨ ਜੀ ਭੁੱਖ ਹੜਤਾਲ ਤੇ ਜਿਵੇਂ ਅੱਜ ਉਹਨਾਂ ਨੇ ਬੈਠਣਾ ਸੀਗਾ।
ਜੀ।
ਤੇ ਬਹੁਤ ਸਾਡੀ ਵੱਡੀ ਗਿਣਤੀ 'ਚ ਡਰਾਈਵਰ ਜਿਹੜੇ 17 ਸੈਕਟਰ ਆਉਣਾ ਚਾਹੁੰਦੇ ਸੀਗੇ, ਇਹਨਾਂ ਨੇ ਚਾਰੋਂ ਸਾਈਡ ਤੋਂ ਬਲੋਕ ਕਰਕੇ ਟੈਕਸੀ ਗੱਡੀਆਂ ਨੂੰ ਅੰਦਰ ਜਿਹੜਾ ਕਿ ਵੜਨ ਨਹੀਂ ਦਿੱਤਾ ਗਿਆ।
ਜੀ।
ਤੇ ਕੁਝ ਕੁ ਜਿਹੜੇ ਡਰਾਈਵਰ ਸਾਡੇ ਮੰਨ ਲਓ ਗਿਣਤੀ ਜਿਹੜੇ ਅੰਦਰ ਆਏ, ਐਂਟਰ ਕਰ ਸਕੇ, ਤੇ ਉਹਨਾਂ ਨੂੰ ਕਿਤੇ ਨਾ ਕਿਤੇ ਡਿਟੇਨ ਕਰਕੇ ਸਾਨੂੰ ਇੱਥੇ ਜੰਗਲ 'ਚ ਲਿਆ ਕੇ ਛੱਡ ਦਿੱਤਾ ਗਿਆ, ਸੈਕਟਰ 25 ਰੈਲੀ ਗਰਾਊਂਡ 'ਚ।
ਜੀ ਜੀ।
ਤੇ ਇੱਥੇ ਦੱਸੋ ਕਿਹੜੇ ਡੀਸੀ ਆਫਿਸ ਹੈ, ਕਿੱਥੇ ਐਸਟੀ ਆਫਿਸ ਹੈ, ਕਿੱਥੇ ਗਵਰਨਰ ਹਾਊਸ ਹੈ?
ਜੀ ਜੀ।
ਠੀਕ ਹੈ। ਤੇ ਹੁਣ ਅਮਨਦੀਪ ਜੀ ਜਿਹੜੇ ਸਾਡੇ ਪ੍ਰਧਾਨ ਜੀ ਬੈਠੇ ਹੋਏ ਨੇ ਮਰਨ ਵਰਤ ਤੇ, ਉਹਨਾਂ ਦੀ ਸਟੇਟਮੈਂਟ ਇਹੀ ਹੈ ਵੀ ਜਦ ਤੱਕ ਸਾਡੀ ਮੰਗਾਂ ਪੂਰੀਆਂ ਨਹੀਂ ਹੋ ਜਾਂਦੀ, ਐਗਰੀਗੇਟਰ ਨੀਤੀ ਲਾਗੂ ਨਹੀਂ ਹੋ ਜਾਂਦੀ ਨਵੀਂ, ਜਿਹੜੀ ਡੀਸੀ ਸਾਹਿਬ ਸਾਨੂੰ ਲਿਖਤੀ ਦੇ ਗਏ ਸੀ 4 ਹਫ਼ਤੇ ਦਾ ਟਾਈਮ, ਉਹ 4 ਹਫ਼ਤੇ ਦੇ ਵੀ 6 ਹਫ਼ਤੇ ਟੱਪ ਚੁੱਕੇ ਨੇ। ਥੋੜ੍ਹਾ ਥੋੜ੍ਹਾ ਟਾਈਮ ਕਰਦੇ ਕਰਦੇ 6 ਮਹੀਨੇ ਨਿਕਲ ਚੁੱਕੇ ਨੇ। ਹੁਣ ਪ੍ਰਸ਼ਾਸਨ ਸਾਡੇ ਤੋਂ ਜਿੰਨਾ ਵੀ ਟਾਈਮ ਲੈਣਾ ਚਾਹੁੰਦਾ ਹੈ, 10 ਦਿਨ, 15 ਦਿਨ, ਅਸੀਂ ਇੱਥੇ ਹੀ ਬੈਠੇ ਜੀ ਮਰਨ ਵਰਤ ਤੇ, ਠੀਕ ਹੈ। ਤੇ
ਸਰ, ਟਰਾਈ ਸਿਟੀ ਦੇ ਆਮ ਪਬਲਿਕ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੋਗੇ, ਜੋ ਪ੍ਰਸ਼ਾਸਨ ਤੁਹਾਡੀ ਬਾਰ-ਬਾਰ ਮੰਗਾਂ ਨੂੰ ਨਕਾਰ ਰਿਹਾ ਹੈ, ਕੀ ਕਾਰਨ ਹੋ ਸਕਦਾ ਇਹਦੇ ਪਿੱਛੇ?
ਕਿਤੇ ਨਾ ਕਿਤੇ ਜੀ ਇਹ ਕੰਪਨੀਆਂ ਦੀ, ਪ੍ਰਸ਼ਾਸਨ ਦੀ ਆਪਸ ਦੀ ਮਿਲੀ ਭੁਗਤ ਹੈ। ਠੀਕ ਹੈ। 18, ਜੇ ਅਸੀਂ ਰੇਟ ਦੀ ਗੱਲ ਕਰਦੇ ਹਾਂ, ਕਿਤੇ ਨਾ ਕਿਤੇ 18 ਤੋਂ 22 ਰੁਪਏ ਕੰਪਨੀਆਂ ਆਲਰੇਡੀ ਕਸਟਮਰ ਤੋਂ, ਪੈਸੇਂਜਰ ਤੋਂ ਲੈ ਰਹੀਆਂ ਨੇ। ਸਾਡੀ ਇਹੀ ਮੰਗ ਹੈ ਜੀ, ਉਹਨੂੰ 25 ਰੁਪਏ ਫਿਕਸ ਕਰ ਦਿਓ, ਠੀਕ ਹੈ। ਸਾਨੂੰ ਕੋਈ ਸਰਜ ਨਹੀਂ ਚਾਹੀਦਾ ਹੈਗਾ। ਜਿਵੇਂ ਕਿ ਅਸੀਂ ਪਹਿਲਾਂ ਵੀ ਆਬਜੈਕਸ਼ਨ ਲਾਈ ਹੈ, ਉਹ ਤੁਸੀਂ ਸ਼ਾਮ ਦੇ ਟਾਈਮ ਨੂੰ ਗੱਲ ਕਰੋ ਤਾਂ 35 ਤੋਂ 40, 50 ਰੁਪਏ ਕਸਟਮਰ ਤੋਂ ਲੈਂਦੇ ਆ। ਅਸੀਂ ਕਹਿੰਦੇ ਜੀ ਉਹ ਗਲਤ ਹੈ, ਚਾਹੇ ਮੀਂਹ ਦਾ, ਚਾਹੇ ਝੜੀ ਹੈ, ਚਾਹੇ ਧੁੱਪ ਹੈ, ਇੱਕ ਫਿਕਸ ਰੇਟ ਕਰ ਦਿਓ 25 ਰੁਪਏ, ਤੇ ਉਹਦੇ 'ਚ 80% ਡਰਾਈਵਰ ਨੂੰ ਜਿਹੜਾ ਮਿਲਣਾ ਚਾਹੀਦਾ, ਜਿਹੜੇ ਸਾਡੇ ਨਵੇਂ ਡਰਾਫਟ ਆਲਰੇਡੀ ਰੂਲ 'ਚ ਲਿਖਿਆ ਜਾ ਚੁੱਕਿਆ ਹੈ, ਉਹਨੂੰ ਹਜੇ ਤੱਕ ਨੋਟੀਫਾਈ ਨਹੀਂ ਕੀਤਾ। ਸਾਡੀ ਇਹੀ ਮੰਗ ਹੈ, ਜਦ ਤੱਕ ਸਾਡੇ ਰੂਲਸ ਨੋਟੀਫਾਈ ਨਹੀਂ ਹੁੰਦੇ, ਅਸੀਂ ਇੱਥੇ ਹੀ ਬੈਠੇ ਹਾਂ। ਪ੍ਰਸ਼ਾਸਨ ਸਾਡੇ ਤੋਂ 5 ਦਿਨ ਦਾ ਟਾਈਮ ਲਵੇ, 10 ਦਿਨ ਦਾ ਟਾਈਮ ਲਵੇ, ਅਸੀਂ ਇੱਥੇ ਬੈਠੇ, ਸਾਨੂੰ ਉਠਾਵੇ ਨਾ, ਉਹ ਸਾਡਾ ਰਾਈਟ ਹੈ।
ਬਹੁਤ ਬਹੁਤ ਧੰਨਵਾਦ।